ਦੀ ਸੀ।
ਓ ਬਸ ਕਰ।
ਹੋਰ ਕੀ ਹੋਣਾ ਆ?
ਓ ਠੰਡਾ ਹੋ।
ਉਹ ਮੇਰੀ ਵੱਡੀ ਭੈਣ ਆ ਗਈ।
ਆ ਗਈ ਭੰਡ ਦੀ ਵੱਡੀ ਭੈਣ।
ਮੈਂ ਕਿਹਾ ਪਾਪਾ ਭੈਣ ਨੂੰ ਫੜਾ ਦਿਓ।
ਕੋ ਰੁਪਈਏ ਦੇਤੇ ਹੋਣੇ ਆ।
ਓਏ ਭੈਣ ਸਿੰਧੀ ਲਾਡਲੀ ਸੀ, ਮੈਂ ਕਿਹਾ ਪਾਪਾ ਭੈਣ ਨੂੰ ਫੜਾ ਹੀ ਦੇ।
ਕੋ ਨੋਟਾਂ ਦੀਆਂ ਸੂਟਾਂ ਦੀਆਂ ਗੱਡੀਆਂ ਫੜਾ ਛੱਡੀਆਂ।
ਉਹ ਮੈਂ ਭੈਣ ਨੂੰ ਫੜਾਇਆ।
ਆਹੋ।
ਆਹ ਸਾਹਨੇ ਵਾਲੀ ਚੌਂਕੀ 'ਚ ਡੋਡੇ ਵੇਚਦੀ ਸੀ।
ਓ ਬਸ ਕਰ। ਓ ਬਸ ਭੰਡਾ।
ਹੋਰ ਕੀ ਹੋਣਾ?
ਓ ਠੰਡਾ ਆ ਜਾ।
ਹੋਰ ਭੰਡ ਜੀ।
ਓ ਮੁੜਿਆ ਕਰ।
ਹੋਰ ਕੀ ਹੋਣਾ?
ਓ ਠੰਡਾ ਆ ਜਾ।
ਉਹ ਮੁੰਡਾ ਬਾਹਰੋਂ ਆਇਆ ਈ।
ਇਹ ਬਾਹਰੋਂ ਆਇਆ, ਅਮਰੀਕਾ ਚੋਂ ਆਇਆ ਹੋਣਾ।
ਉਹਦੀਆਂ ਚਸ਼ਮੇ ਵੇਖ, ਉਹਦੀ ਟੋਪੀ ਵੇਖ, ਉਹਦੇ ਵਾਲ ਵੇਖ।
ਉਹ ਮੈਂ ਕਿਹਾ ਭੰਡਾ ਆਇਆ ਹੋਣਾ ਕੈਨੇਡਾ ਕੋ ਆਸਟ੍ਰੇਲੀਆ ਚੋਂ।
ਓਏ ਮੁੰਡਾ ਬਾਹਰੋਂ ਆਇਆ, ਇਹਦਾ ਰੁਮਾਲ ਵੇਖ।
ਉਹ ਭੰਡਾ ਆਇਆ ਕਿੱਥੋਂ ਆ?
ਆ ਪਿਛਲੇ ਬਾਥਰੂਮ 'ਚ ਨਿਕਲ ਉਹਨੂੰ ਬਾਹਰ ਕਹਿੰਦੇ।
ਜਿਹੜੇ ਨਾ ਬਸ ਕਰ। ਆ ਮੋੜਾ।
ਹੋਰ ਕੀ ਹੋਣਾ ਆ?
ਓਏ ਠੰਡਾ ਆ ਜਾ।
ਹੋਰ ਭੰਡ ਜੀ।
ਉਹ ਮੁੜਿਆ ਕਰ।
ਓਏ ਭੰਡ ਕੇ ਬਾਗ ਮੇਂ ਜਾਏਂਗੇ, ਫੂਲ ਖਿਲ ਜਾਏਂਗੇ।
ਤੇ ਜੀਣ ਮੂਰਤਾਂ ਵਾਲੇ ਸਰਦਾਰ ਜੀ ਦਾ ਭੰਡ ਸਿਹਰਾ ਸੁਣਾਏਂਗੇ।
ਤੇ ਤੁਹਾਡੀ ਤਾਈ ਫੜ ਕੇ ਸਰਦਾਰ ਨੂੰ ਫੜਾਏਂਗੇ।
ਆ ਬਸ ਕਰ ਜਾ।
ਇਹਦਾ ਕੰਮ ਚਲਾਏ।
ਆ ਮੁੜ ਜਾ।
ਹੋਰ ਕੀ ਹੋਣਾ ਆ?
ਆ ਬਸ ਕਰ ਜਿਹੜੇ ਨਾ।
ਭੰਡ ਕਹਿ ਖਿੜ ਗਿਆ ਫੁੱਲ ਗੁਲਾਬ ਦਾ, ਖਿੜ ਗਈ ਆਜ਼ਾਦੀ।
ਹਾਂਜੀ ਭੰਡ ਜੀ। ਉਹ ਖਿੜ ਗਿਆ ਫੁੱਲ ਗੁਲਾਬ ਦਾ ਤੇ ਖਿੜ ਗਈ ਆਜ਼ਾਦੀ।
ਜਿਵੇਂ ਮੇਰੇ ਮੂਰਤਾਂ ਵਾਲੇ ਸਰਦਾਰ ਭੰਡ ਗਾਉਣ ਖੁਸ਼ੀ ਨਾਲ ਸਾਦੀ।
ਭੰਡ ਗਾਉਂਦੇ ਖੁਸ਼ੀ ਨਾਲ ਸ਼ਾਦੀ।
ਤੇ ਜਿਵੇਂ ਮਹੱਲੇ ਚੌਂਕੀਦਾਰ ਸਾਂਭੇ ਤੁਹਾਡੀ ਦਾਦੀ।
ਆਹੋ ਭੰਡਾ। ਆ ਬਸ ਕਰ ਜਾ।
ਕਰ ਦਿਓ ਸਾਦੀ।
ਆ ਮੁੜ ਜਾ।
ਇਸੇ ਮਹੱਲੇ ਵਾਸਤੇ।
ਆ ਬਸ ਕਰ।
ਹੋਰ ਕੀ ਹੋਣਾ ਆ?
ਇਹਨਾਂ ਮਹਿਮਾਨਾਂ ਕੋਲੋਂ ਵੇਲਾਂ ਕਰ ਲਾ ਭੰਡਾ ਇਕੱਠੀਆਂ।
ਇਕੱਠੀਆਂ ਕਰ ਲੋ।
ਫੜ ਫੜ ਸਵਾਰਨੇ।
ਕਿੱਥੇ ਆ?
ਹਜੇ ਮੈਨੂੰ ਦਿਸੇ ਨਹੀਂ ਜੂ।
ਆਂਦੇ ਹਲੇ ਪਕੌੜੇ ਖਾ ਲੈ।
ਆ ਬਸ ਕਰ।
ਹੋਰ ਕੀ ਹੋਣਾ?
ਆ ਮੁੜ ਜਾ।
ਹੋਰ ਭੰਡ ਜੀ।
ਉਹ ਠੰਡਾ ਆ ਜਾ।
ਓਏ ਭੰਡ ਮੈਂ ਜੰਮਿਆ।
ਜਦੋਂ ਤੂੰ ਜੰਮਿਆ।
ਮੇਰੇ ਜੰਮੇ 190 ਦਾਈਆਂ।
ਉਹ ਭੰਡਾ ਇੱਕ ਦਾਈ 50 ਕੇਸ ਭੁਗਤਾਉਂਦੀ ਐ, ਇੰਨੀਆਂ ਦਾਈਆਂ ਕੀਤੀਆਂ ਕੀ ਉਹ ਭੰਡਾ?
ਓਏ ਦਾਈਆਂ ਮੈਨੂੰ ਕਹਿੰਦੀਆਂ ਮਰਾਸੀਆ ਜੰਮ।
ਤੇ ਤੂੰ ਕੀ ਕਿਹਾ?
ਮੈਂ ਕਿਹਾ ਭੈਣ ਜੀ ਬਾਈਕ ਗੇਟੋਂ ਬਾਹਰ ਜੇ ਬਿਲਕੁਲ ਨਹੀਂ ਜੰਮਣਾ।
ਉਹ ਜੰਮਦਾ ਕਿਉਂ ਨਹੀਂ?
ਮੈਂ ਕਿਹਾ ਜੰਮਣਾ ਹੀ ਨਹੀਂ।
ਉਹ ਜੰਮਦਾ ਕਿਉਂ ਨਹੀਂ?
ਉਹ ਮੈਂ ਕਿਹਾ ਠੰਡ ਆ ਗਈ, ਗਰਮੀਆਂ 'ਚ ਜੰਮਾਂ।
ਉਹ ਬਸ ਕਰ। ਉਹ ਮੁੜ ਜਾ।
ਨਹਾਇਆ ਕਰਾਂਗੇ, ਲੁਕੇ ਰਿਹਾ ਕਰਾਂਗੇ।
ਉਹ ਠੰਡਾ ਆ ਜਾ। ਉਹ ਬਸ ਕਰ।
ਜਦੋਂ ਜੰਮਿਆ।
ਜਦੋਂ ਤੂੰ ਜੰਮਿਆ।
ਉਹ ਮੇਰੇ ਗਵਾਂਢੀ ਫੁੱਲ ਗਏ।
ਉਹ ਤੇਰੀ ਖੁਸ਼ੀ ਵਿੱਚ।
ਓਏ ਘਰ ਦੇ ਘਰ, ਬਾਹਰ ਦੇ ਬਾਹਰ, ਤਾਇਆ ਮੇਰਾ ਪੱਠੇ ਵੱਢਣ ਗਿਆ ਫੁੱਲਦਾ ਜਾਵੇ।
ਉਹ ਤੇਰੇ ਭੰਡਾ ਚਾਅ ਵਿੱਚ।
ਉਹ ਜਿਹੜਾ ਮੈਨੂੰ ਵੇਖੇ ਫੁੱਲਦਾ ਹੀ ਜਾਵੇ।
ਉਹ ਫੁੱਲਣ ਕਾਹਦੇ ਨਾਲ?
ਹਈਏ ਦੀ ਬਿਮਾਰੀ ਨਾਲ।
ਆ ਬਸ ਕਰ।
ਆਂਦੇ ਮੁੰਡਾ ਨਹੀਂ ਆ।
ਇਹ ਭੰਡਾ ਕੌਣ ਆ ਗਿਆ?
ਅਮਰੂਦ ਆ ਗਿਆ।
ਆ ਬਸ ਕਰ।
ਸਾਉਣ ਭਾਦੋਂ।
ਆ ਮੁੜ ਜਾ।
ਹੋਰ ਕੀ ਹੋਣਾ?
ਉਹ ਠੰਡਾ ਆ ਜਾ।
ਜਦੋਂ ਜੰਮਿਆ।
ਜਦੋਂ ਤੂੰ ਜੰਮਿਆ।
ਮੈਂ ਕਿਹਾ ਪਾਪਾ ਮੈਂ ਰੋਜ਼ ਨਹੀਂ ਜੰਮਣਾ।
ਆਹੋ ਫੇਰ ਭੰਡ ਓਏ।
ਮੈਂ ਕਿਹਾ ਗਵਾਂਢੀਆਂ ਦੇ ਮੂੰਹ ਮੋੜ ਦੇ।
ਉਹ ਰਸਗੁੱਲਿਆਂ ਨਾਲ।
ਉਹ ਮੈਂ ਕਿਹਾ ਮੈਂ ਰੋਜ਼ ਨਹੀਂ ਜੰਮਣਾ, ਜਿਹੜਾ ਗਵਾਂਢੀ ਉਹਦਾ ਮੂੰਹ ਹੀ ਭੰਨ ਦੇ।
ਬਰਫੀਆਂ ਨਾਲ, ਪਕੌੜਿਆਂ ਨਾਲ।
ਅਸੀਂ ਮਾੜੇ ਧੜੇ ਮਰਾਸੀ ਨਹੀਂ ਆ।
ਅੱਛਾ।
ਅਸੀਂ ਨਾਹਰ ਸਿੰਘ ਔਰ ਗਿੱਲ ਹੋਰਾਂ ਦੇ ਮਰਾਸੀ ਆ ਅਸੀਂ।
ਅੱਛਾ ਭੰਡ ਜੀ।
ਆਹੋ।
ਅੱਛਾ, ਮੂੰਹ ਮੋੜੇ, ਮੋੜੇ ਕਾਹਦੇ?
ਮੈਂ ਕਿਹਾ ਮੂੰਹ ਹੀ ਮੋੜ ਦਿਓ।
ਉਹ ਮੋੜੇ ਕਾਹਦੇ ਨਾਲ?
ਜੂਠੀਆਂ ਪਲੇਟਾਂ ਮਾਰ ਮਾਰ।
ਆ ਬਸ ਕਰ।
ਗਵਾਂਢੀ ਯਾਦ।
ਉਹ ਮੁੜ ਜਾ।
ਭੰਡਾ ਦੇ ਮੁੰਡਾ।
ਉਹ ਠੰਡਾ ਆ ਜਾ।
ਆਂਦਾ ਮੁੰਡਾ
ਆ ਫੜ ਮੇਰੇ ਸਰਦਾਰ ਕੋਲੋਂ ਪਹਿਲਾਂ ਵੇਲਾਂ ਲੈ ਲਾ।
ਹਾਲੇ ਉਹਦੀ ਗੋਗੜੀ ਹਿੱਲੀ।
ਆ ਬਸ ਕਰ।
ਠੰਡ ਕਿਉਂ ਦੀ?
ਆ ਮੁੜ ਜਾ।
ਹੋਰ ਕੀ ਹੋਣਾ?
ਉਹ ਠੰਡਾ ਆ ਜਾ।
ਆ ਫੜ ਸਰਦਾਰ ਹਰੀ ਪੱਗ ਵਾਲੇ ਤੋਂ ਵੇਲ।
ਹਜੇ ਵੇਲਾਂ ਉਹਨਾਂ ਕੋਲ ਨਜ਼ਰ ਨਹੀਂ ਆਈਆਂ।
ਉਹਨੇ ਪਿੱਛਾ ਆਪਣੇ ਵੱਲ ਕਰ ਲਿਆ।
ਆ ਬਸ ਕਰ।
ਹੋਰ ਕੀ ਹੋਣਾ?
ਆ ਬਸ ਕਰ।
ਹੋਰ ਸਰਦਾਰ।
ਕੀ ਗੱਲ ਭੰਡਾ, ਹੱਥੋਂ ਦੇਣੇ ਪੈਣੇ ਆ।
ਫੜ ਫੜ ਮੇਰੇ ਵੀਰ ਤੋਂ ਵੇਲ।
ਹਜੇ ਵੀਰ ਕੋਲੋਂ ਵੇਲਾਂ ਦਿਸੀਆਂ ਨਹੀਂ ਜੂ।
ਹਾਲੇ ਆਂਦਾ ਮੈਨੂੰ ਨਾਸ਼ਤਾ ਕਰ ਲੈਣ।
ਆ ਬਸ ਕਰ।
ਹੋਰ ਕੀ ਹੋਣਾ?
ਆ ਫੜ ਮੇਰੇ ਦਿਲਜੀਤ ਸਿੰਘ ਕੋਲੋਂ ਵਧਾਈਆਂ।
ਉਹ ਫੜ ਫੜ, ਆ ਉੱਠਿਆ ਹੀ ਸਰਦਾਰ ਮੇਰਾ।
ਆਹੋ, ਉੱਠ ਗਏ ਸਰਦਾਰ ਜੀ, ਦੇ ਦਿਓ ਭਾਵੇਂ ਹਲਦੀ ਵਾਲੇ ਕਾਗਜ਼ ਤੇ ਮੋਹਰ ਲਾ ਦਿਓ।
ਬਸ ਕਰਿਆ।
ਅਸੀਂ ਆਪੇ ਜਾਣੇ।
ਨਲਾਇਕ ਹੋ ਜਾ।
ਹਜੇ ਐਵੇਂ ਆ ਨਾ।
ਓਏ ਕਰ ਲਾ ਵੇਲਾਂ ਇਕੱਠੀਆਂ।
ਹਜੇ ਤੇ ਮੈਨੂੰ ਵੇਲਾਂ ਦਿਸੀਆਂ ਨਹੀਂ ਭੰਡਾ।
ਜਿੱਥੋਂ ਲੱਭਦੀਆਂ।
ਆ ਬਸ ਕਰ ਭੰਡਾ।
ਭੰਡ ਕਾ ਤੁੜਕ ਰੱਸੀ ਫੁੜਕ ਡੰਡਾ।
ਉਹ ਤੁੜਕ ਰੱਸੀ ਤੇ ਭੁੜਕ ਡੰਡਾ।
ਤੇ ਮੰਮੀ ਤੁਹਾਡੀ ਫੌਜੀ ਲੈਜੇ, ਬੁੜਾ ਹੋ ਰੰਡਾ।
ਆਓ ਬੱਸ ਕਰ ਭੰਡਾ।
ਪਾਣੀ 'ਚ ਫਿਰੋ ਡੰਡਾ, ਸਿਰ ਕਰਾ ਲੋ ਗੰਜਾ, ਸਾਹਮਣੇ ਲੋ ਮੰਜਾ।
ਆਓ ਮੁੜਿਆ ਕਰ। ਉਹ ਠੰਡਾ ਆ ਜਾ। ਆਓ ਵੇਖ, ਆਓ ਮੇਰਾ ਵੀਰ ਵੇਖ, ਚਸ਼ਮੇ ਵਾਲਾ ਬਾਹਰੋਂ ਆਇਆ।
ਉਹ ਬਾਹਰੋਂ ਬੜੇ ਚਿਰ ਦਾ ਆਇਆ ਵਾ।
ਉਹ ਮੈਂ ਕਿਹਾ ਉਹਦੇ ਰੁਮਾਲ ਵੇਖ।
ਓਏ ਆਇਆ ਬੜੇ ਚਿਰ ਦਾ।
ਐ ਭੰਡਾ ਆਇਆ ਕਿੱਥੋਂ ਗਿਆ?
ਆ ਪਿਛਲੇ ਬਾਥਰੂਮ ਨੂੰ, ਉਹਨੂੰ ਬਾਹਰ ਕਹਿੰਦੇ।
ਆਓ ਬੱਸ ਕਰ। ਆਓ ਮੁੜ ਗਾਂਡਾ।
ਹੋਰ ਕੀ ਹੋਣਾ ਆ?
ਉਹਦਾ ਪਾਸਪੋਰਟ ਭੰਡਾ ਕਿਹੜਾ?
ਓਏ ਰਾਤੀ ਮੈਨੂੰ ਸੁਪਨਾ ਆਇਆ, ਉਹ ਵਿਆਹ 140।
ਰਾਤੀ ਭੰਡ ਨੂੰ ਆਇਆ ਸੁਪਨਾ। ਉਹ 140 ਭੰਡਾ ਇੱਕ ਵਿਆਹ ਜਿਹੜਾ 50 ਕੇਸ ਭੁਗਤਾ ਜਾਂਦਾ, ਵਕਤ ਪਾ ਦਿੰਦੀ ਇੱਕੋ ਜਾਣੀ।
ਅੱਛਾ, ਔਰ ਆ ਪਾਗਲਾ, ਸੁਪਨੇ ਦੀ ਗੱਲ, ਮੈਂ ਕਿਹੜਾ ਰਸੋਈ 'ਚ ਪਾਈਆਂ।
ਆਓ ਬੱਸ ਕਰ।
ਰਾਤੀ ਸੁਪਨਾ ਆਇਆ ਵਿਆਹ 140, ਸੁਬਾਹ ਉੱਠ ਕੇ ਵੇਖਿਆ ਭੱਜ ਗਈ ਭਾਪੇ ਵਾਲੇ।
ਫੇਰ ਭੰਡਾ ਆਏ। ਫੇਰ ਭੰਡ। ਆਓ ਬੱਸ ਕਰ।
ਹੋਰ ਕੀ ਹੋਣਾ ਹੈ?
ਆਓ ਮੁੜ ਜਾ।
ਹੋਰ ਭੰਡ ਜੀ।
ਉਹ ਠੰਡਾ ਆ ਜਾ।
ਓਏ ਮਰਾਸੀਆ ਵਧੀਆ ਨਾਂ ਲਿਖ ਲਾ।
ਨਾਂ ਲਿਖਾ ਦੇ ਵਧੀਆ।
ਮੇਰੇ ਨਾਲ ਮਹਿਰ ਮੰਦਾ, ਭਾਪੇ ਨਾਲ ਪਾਟਾ ਕੁੜਤਾ ਗਲੋਂ ਨੰਗਾ।
ਮਹਿਰ ਮੰਦਾ ਤੇਰੇ ਪਾਪੇ ਨਾਲ ਤੇ ਤੇਰੀ ਮੰਮੀ ਨਾਲ ਭੰਡਾ ਆਏ।
ਓਏ ਬੇਬੇ ਨਾਲ ਗੁੱਲੀ ਡੰਡਾ ਆਈ, ਚਾਚੀ ਨਾਲ ਹਾਕੀ, ਤਾਈ ਨਾਲ ਕ੍ਰਿਕਟ।
ਆਓ ਬੱਸ ਕਰ। ਆਓ ਮੁੜ ਜਾ। ਸਰਦਾਰ ਜੀ ਦੇ ਦਿਓ ਵੇਲਾਂ, ਭਾਵੇਂ ਇੱਕ ਦੂਜੀ ਤੇ ਫੜਫੜ ਦੇ ਦਿਓ, ਭਾਵੇਂ ਧਾਰੇ ਦੇ ਛੱਡੋ, ਮੁੜ ਕੇ ਭਾਵੇਂ ਰਾਹ 'ਚ ਖੋ ਰਿਓ।
ਉਹ ਬਸ ਕਰਿਆ ਕਰ, ਉਹ ਮੁੜਿਆ ਕਰ, ਉਹ ਬਸ ਓਏ, ਓਏ ਮੁੜ ਭੰਡਾ।
ਆਓ ਮੁੜ ਜਾ ਭੰਡਾ। ਆਓ ਬੱਸ ਕਰ ਭੰਡਾ।
ਓਏ ਭੰਡ ਮੇਰੀ ਭੂਆ ਆ ਗਈ।
ਆ ਗਈ ਭੰਡ ਦੀ ਭੂਆ।
ਮੈਂ ਜੰਮਿਆ ਮੇਰੀ ਭੂਆ ਨੇ ਦੋ ਵਾਰੇ।
ਦੋ ਦੋ ਵਾਰੇ 5-500 ਦੇ ਨੋਟ।
ਓਏ ਮੈਂ ਬੜਾ ਮਹਿੰਗਾ ਸੀ, ਜਿਹੜੀ ਭੂਆ ਆਵੇ, ਭੈਣ ਆਵੇ, ਚਾਚੀ ਆਵੇ, ਮਾਸੀ ਆਵੇ, ਦੋ ਹੀ ਵਰਨ।
ਕੋਈ ਹਜ਼ਾਰ ਹਜ਼ਾਰ ਦੇ ਵਾਰਤੇ ਹੋਣੇ ਜਿਹੜੇ ਮੋਦੀ ਨੇ ਬੰਦ ਕੀਤੇ ਆ।
ਓਏ ਭੰਡਾ ਵਾਰੇ ਦੋ ਦੋ।
ਉਹ ਵਾਰਨ ਕੀ ਆ?
ਉਹ ਟੁੱਟੇ ਬੂਟ, ਨਜ਼ਰ ਨਾ ਲੱਗੇ, ਮਹਿੰਗਾ ਬੜਾ ਆ।
ਆਓ ਬੱਸ ਕਰ। ਆਓ ਮੁੜ ਜਾ। ਆਓ ਬੱਸ ਭੰਡਾ ਏ।
ਹੋਰ ਕੀ ਹੋਣਾ?
ਉਹ ਠੰਡਾ ਆ ਜਾ।
ਓਏ ਭੈਣਾਂ ਨੇ ਦੋ ਦੋ ਵਾਰੇ, ਮੈਂ ਪੰਜ ਪੰਜ ਦੇ ਕੇ ਬੰਨੇ ਤੇ ਪਾਈ ਜਾਵਾਂ।
ਕੋਈ ਪੰਜ ਪੰਜ ਸੂਟ ਦੇਤੇ ਹੋਣੇ ਆ।
ਓਏ ਮਰਾਸੀਆ ਮੈਂ ਦਿੱਤੇ ਪੰਜ ਪੰਜ।
ਉਹ ਮੈਂ ਕਿਹਾ ਦਿੰਦੇ ਕੀ ਜੋ?
ਆ ਸੱਪੜੇ ਗੋਤੇ ਯਾਦ ਰੱਖਣਗੇ, ਮੱਸਿਆ ਨਾ ਰਣਗੇ, ਖਿਚੜੀਆਂ ਮਰ ਜੂ।
ਉਹ ਬੱਸ ਕਰ। ਉਹ ਮੁੜ ਜਾ। ਉਹ ਠੰਡਾ ਆ ਜਾ। ਉਹ ਬੱਸ ਕਰ ਭੰਡਾ।
ਓਏ ਭੰਡ ਮੇਰੀ ਵੱਡੀ ਭੈਣ ਆ ਗਈ।
ਆ ਗਈ ਵੱਡੀ ਭੈਣ ਭੰਡ ਦੀ।
ਮੈਂ ਕਿਹਾ ਪਾਪਾ ਭੈਣ ਨੂੰ ਫੜਾ ਦਿਓ।
ਕੋ ਰੁਪਈਏ ਫੜਾਤੇ ਹੋਣੇ ਆ।
ਉਹ ਮੈਂ ਬੜਾ ਲਾਡਲਾ ਸਿੰਦਾ ਸੀ, ਮੈਂ ਕਿਹਾ ਪਾਪਾ ਭੈਣ ਨੂੰ ਸਤਾਈ ਨਾ ਜਾ, ਪਾਪੇ ਭੈਣ ਨੂੰ ਫੜਾ ਹੀ ਦਿਓ।
ਉਹ ਮੈਂ ਕਿਹਾ ਕੋ ਹੱਸ ਕਢਾ ਕੇ
ਮੈਂ ਕਿਹਾ ਭੈਣਾਂ ਨੂੰ ਇੱਕੇ ਵਾਰਾਂ, ਮੈਂ ਕਿਹਾ ਚਬਾਰੇ ਤੋਂ ਦੇ ਦੇ।
ਕੋ ਚਬਾਰੇ ਤੋਂ ਦੇ ਕੇ ਰੁਪਈਏ ਉਹਨਾਂ ਨੂੰ ਘਲਾਤਾ ਹੋਣਾ।
ਉਹ ਨਹੀਂ, ਮੈਂ ਭੈਣ ਨੂੰ ਆਵਾਜ਼ ਮਾਰੀ, ਮੈਂ ਕਿਹਾ ਪਾਪਾ ਦੇ ਦੇ ਚਬਾਰੇ ਤੋਂ।
ਉਹ ਦਿੱਤੇ ਕੀ ਭੰਡ ਨੇ?
ਓਏ ਧੱਕਾ ਸਤਾਉਂਦੀ ਬੜਾ ਸੀ, ਤੁਰੀ ਰਹੀ।
ਉਹ ਬੱਸ ਕਰ ਭੰਡਾ। ਉਹ ਮੁੜ ਜਾ ਭੰਡਾ ਕਰ।
ਉਹ ਮੇਰੀ ਭੂਆ ਆ ਗਈ।
ਇੰਨਾ ਵੀਰਾਂ ਕੋਲੋਂ ਪਹਿਲਾਂ ਵੇਲਾਂ ਲੈ ਲਾ।
ਉਹ ਹਾਲੇ ਚਾਹ ਪੀ ਲੈਣ ਦੇ ਉਹਨਾਂ ਨੂੰ ਗਰਮ, ਉਹ ਹਾਲੇ ਗਰਮ ਹੋਣ ਡਏ ਆ, ਚਾਹ ਪੀ ਕੇ ਪਕੌੜੇ ਖਾ ਕੇ ਹੋਰ ਕੀ ਹੋਣਾ ਹੈ?
ਉਹ ਫੜ ਫੜ ਮੇਰੇ ਵੀਰਾਂ ਕੋਲੋਂ ਵੇਲਾਂ। ਆਹ ਬੱਸ ਕਰ। ਉਹ ਠੰਡਾ ਆ ਜਾ। ਉਹ ਮੁੜਿਆ ਕਰ। ਉਹ ਠੰਡਾ ਆ ਜਾ।
ਓਏ ਭੰਡ ਮੇਰੀ ਵੱਡੀ ਭੈਣ ਆ ਗਈ।
ਆ ਗਈ ਭੰਡ ਦੀ ਵੱਡੀ ਭੈਣ।
ਮੈਂ ਕਿਹਾ ਪਾਪਾ ਭੈਣ ਦੇ ਘਰ ਭਰ ਦੇ।
ਕੋਈ ਨੋਟਾਂ ਨਾਲ,
ਉਹ ਚੁੱਲ੍ਹੇ ਚੌਂਕੇ ਦੁਪੱਟੇ ਭਰ ਦਿੱਤੇ।
ਉਹ ਸੂਟਾਂ ਦਾਣਿਆਂ ਨਾਲ।
ਮੈਂ ਭੈਣ ਦੇ ਘਰ ਹੀ ਭਰੇ, ਗਿੱਲੇ ਗੋਹੇ ਨਾਲ, ਪਾਥੀਆਂ ਪੱਥ, ਨਿਆਣੇ ਦੱਬ ਲੂ।
ਉਹ ਭਰੇ ਕਾਹਦੇ ਨਾਲ? ਆਹ ਬੱਸ ਕਰ। ਉਹ ਮੁੜ ਜਾ ਭੰਡਾ। ਉਹ ਠੰਡਾ ਆ ਜਾ।
ਹੋਰ ਕੀ ਹੋਣਾ ਆ?
ਆਹ ਬੱਸ ਕਰ ਭੰਡਾ।
ਮੇਰੀ ਵੱਡੀ ਭੂਆ ਆ ਗਈ।
ਆ ਗਈ ਭੰਡ ਦੀ ਵੱਡੀ ਭੂਆ।
ਮੈਂ ਕਿਹਾ ਪਾਪਾ ਭੂਆ ਦੇ ਗੱਡੀਆਂ ਲਦਾ ਦੇ।
ਗੱਡੀਆਂ ਲਦਾ ਦਿਓ ਦਾਣਿਆਂ ਦੀਆਂ।
ਉਹ ਮੈਂ ਭੂਆ ਨੂੰ ਗੱਡੀਆਂ ਲਦਾਈਆਂ।
ਉਹ ਕੋ ਤੂੜੀ ਦੀਆਂ,
ਉਹ ਫਿਰ ਮੈਂ ਤੇਰਾ ਗੱਡੀਆਂ ਲਦਾਈਆਂ, ਲਦਾਈਆਂ ਗੱਡੀਆਂ, ਗਿੱਲੀ ਤੂੜੀ ਦੀ, ਪੈਲ ਪਾ ਲੂ, ਨਿਆਣੇ ਦੱਬ ਲੂ।
ਕੋ ਆਟੇ ਦੀਆਂ। ਲਦਾਈਆਂ ਕਾਹਦੀਆਂ? ਆਹ ਬੱਸ ਕਰ। ਉਹ ਮੁੜ ਜਾ।
ਹੋਰ ਕੀ ਹੋਣਾ ਆ?
ਆਹ ਬੱਸ ਕਰ। ਉਹ ਮੁੜ ਜਾ ਭੰਡਾ।
ਲੈ ਲਾ ਹੁਣ ਸਰਦਾਰਾਂ ਤੋਂ ਰੁਪਈਆ 5100 ਕੇ ਬਾਹਰ ਦਾ ਕੰਬਲ,
ਰੁਪਈਆ 5100 ਤੇ ਕਮਲ ਮੈਨੂੰ ਹਜੇ ਨਜ਼ਰ ਨਹੀਂ ਜੋ ਆਇਆ।
ਨਜ਼ਰ ਮੈਨੂੰ ਵੀ ਨਹੀਂ ਜੋ ਆਇਆ।
ਆਹ ਬੱਸ ਕਰ।
ਹੋਰ ਕੀ ਹੋਣਾ?
ਉਹ ਮੁੜ ਜਾ ਭੰਡਾ।
ਹੋਰ ਭੰਡ ਜੀ ਦੀਆਂ ਮੰਨੇ,
ਉਹ ਠੰਡਾ ਆ ਜਾ ਕਰ। ਮੈਂ ਵਾਰੇ ਜਾਵਾਂ ਸਾਹਿਬ ਜਿਨ੍ਹਾਂ ਦੀਆਂ ਮੰਨੇ।
ਮੈਂ ਵਾਰੇ ਜਾਵਾਂ ਸਾਹਿਬ ਜਿਨ੍ਹਾਂ ਦੀਆਂ ਮੰਨੇ।
ਮੈਂ ਵਾਰੇ ਜਾਵਾਂ ਸਾਹਿਬ ਜਿਨ੍ਹਾਂ।
ਦੀਆਂ ਮੰਨੇ।
ਕੌਣ ਮਾਰੇ ਜਿਹਨੂੰ ਆਪ ਬਚਾਵੇ।
ਉਹ ਕੌਣ ਮਾਰੇ ਜਿਹਨੂੰ ਆਪ ਬਚਾਵੇ।
ਓਏ ਰੂਪ ਕੀੜੀ ਦਾ ਧਾਰ ਕੇ ਆਵੇ।
ਉਹ ਰੂਪ ਕੀੜੀ ਦਾ ਧਾਰ ਕੇ ਆਵੇ।
ਓਏ ਮਾਣ ਪਾਪੀ ਦਾ ਭੰਨੇ ਵੀ, ਮਾਣ ਪਾਪੀ ਦਾ ਭੰਨੇ, ਮੈਂ ਵਾਰੇ ਜਾਵਾਂ ਸਾਹਿਬ ਜਿਨ੍ਹਾਂ ਦੀਆਂ ਮੰਨੇ।
ਮੈਂ ਵਾਰੇ ਜਾਵਾਂ ਸਾਹਿਬ ਜਿਨ੍ਹਾਂ ਦੀਆਂ ਮੰਨੇ।
ਰਾਮ ਵਧਾਵੇ ਜਦ 100 ਵਧ ਜਾਵੇ, ਰਾਮ ਵਧਾਵੇ ਜਦ 100 ਵਧ ਜਾਵੇ, ਕਿਤੇ ਬਲ ਕਰ ਵਧੇ ਨਾ ਕੋਈ। ਬਲ ਕਰ ਵਧ ਗਿਆ ਸ੍ਰੀ ਰਾਮਚੰਦਰ ਜੀ, ਜਿਨ੍ਹਾਂ ਲੰਕਾ ਲਈ ਪਰੋ ਜੀ।
ਮੈਂ ਵਾਰੇ ਜਾਵਾਂ ਸਾਹਿਬ ਜਿਨ੍ਹਾਂ ਦੀਆਂ ਮੰਨੇ, ਮੈਂ ਵਾਰੇ ਜਾਵਾਂ ਜਿਨ੍ਹਾਂ ਦੀਆਂ ਮੰਨੇ।
ਸਾਹਿਬ
ਹੋ
ਮਾਤਾ ਗੰਗਾ ਲੈ ਗਈ ਝੋਲੀਆਂ ਭਰ ਕੇ।
ਉਹ ਮਾਤਾ ਗੰਗਾ ਲੈ ਗਈ ਝੋਲੀਆਂ ਭਰ ਕੇ।
ਪੁੱਤਰ ਲਿਆ ਸੀ ਉਹਨੇ ਸੇਵਾ ਕਰਕੇ।
ਉਹ ਪੁੱਤਰ ਲਿਆ ਸੀ ਉਹਨਾਂ ਸੇਵਾ ਕਰਕੇ।
ਉਹ ਦੇਸੀ ਗੰਢੇ ਭੰਨੇ ਵੀ, ਦੇਸੀ ਗੰਢੇ ਭੰਨੇ, ਮੈਂ ਵਾਰੇ ਜਾਵਾਂ
ਉਹ ਸਾਹਿਬ ਜਿਨ੍ਹਾਂ ਦੀਆਂ ਮੰਨੇ, ਮੈਂ ਵਾਰੇ ਜਾਵਾਂ ਸਾਹਿਬ ਜਿਨ੍ਹਾਂ ਦੀਆਂ ਮੰਨੇ।
ਨਾਮ ਜਪਣ ਨੂੰ ਤੈਨੂੰ ਜੀਭਾ ਦਿੱਤੀ, ਨਾਮ ਜਪਣ ਨੂੰ ਤੈਨੂੰ ਜੀਭਾ ਦਿੱਤੀ, ਕਿਤੇ ਹਰ ਦਰਸ਼ਨ ਲਈ ਅੱਖੀਂ। ਪੈਰੀਂ ਜਾ ਕੇ ਤੀਰਥ ਨਾ ਕੀਤਾ ਤੇ ਕਿਤੇ ਦਾਨ ਨਾ ਕੀਤਾ ਹੱਥੀਂ।
ਮੈਂ ਵਾਰੇ ਜਾਵਾਂ ਸਾਹਿਬ ਜਿਨ੍ਹਾਂ ਦੀਆਂ ਮੰਨੇ, ਮੈਂ ਵਾਰੇ ਜਾਵਾਂ ਸਾਹਿਬ ਜਿਨ੍ਹਾਂ ਦੀਆਂ ਮੰਨੇ।